ਜੀ, ਤੁਸੀਂ ਦੇਖ ਰਹੇ ਹੋ Punjab JK News, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਗੱਲ ਕਰੀਏ ਤਾਂ ਇਸ ਸਮੇਂ ਅਸੀਂ ਪਿੰਡ ਕੋਟਲੀ ਮੁਗਲਾ, ਭੋਏ ਹਲਕੇ ਦੇ ਵਿੱਚ ਪੈਂਦਾ ਹੈਗਾ, ਜਿੱਥੇ ਇੱਕ ਪਿੰਡ ਦੇ ਵਿੱਚ ਗੱਲ ਕਰੀਏ ਤਾਂ ਢੇਰਾਂ ਨੂੰ, ਕੂੜੇ ਕਰਕਟ ਨੂੰ ਲੈ ਕੇ ਜਿਹੜਾ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਦੱਸ ਦਈਏ ਕਿ ਸਰਪੰਚ ਜਿਹੜੇ ਇੱਥੇ ਕੋਟਲੀ ਦੇ ਸੋਹਣ ਲਾਲ ਸੋਨੀ ਜੀ ਹੈਗੇ ਨੇ, ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਹਨ ਕਿ ਸਾਡੇ ਵੱਲੋਂ ਜਿਹੜਾ ਆ ਇਸ ਕੂੜੇ ਕਰਕਟ ਨੂੰ ਚੁਕਾਉਣ ਲਈ ਮਤਾ ਪਾਇਆ ਗਿਆ ਸੀ, ਕੁਝ ਪੈਸੇ ਵੀ ਜਿਹੜੇ ਮਸ਼ੀਨਰੀ ਨੂੰ ਜਮ੍ਹਾਂ ਕਰਵਾਏ ਗਏ ਨੇ। ਉਹਦੇ ਤਹਿਤ ਜੇ ਗੱਲ ਕਰੀਏ ਤਾਂ ਕੁਝ ਪਿੰਡ ਦੇ ਹੀ ਸ਼ਖਸਾਂ ਵੱਲੋਂ ਜਿਹੜਾ ਆ ਇਸ ਕੰਮ ਦੇ ਵਿੱਚ ਵਿਘਨ ਪਾਇਆ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਜ਼ਬਰਦਸਤੀ ਹੀ ਜਿਹੜਾ ਹੈ ਇਹ ਢੇਰ ਜਿਹੜੇ ਚੁਕਾਏ ਜਾ ਰਹੇ ਹਨ ਕਿ ਮੇਰੇ ਵੱਲੋਂ ਉਹਨਾਂ ਨੂੰ ਮਨਾ ਕਰਨ ਤੇ ਜਿਹੜਾ ਆ ਉਹਨਾਂ ਵੱਲੋਂ ਜਿਹੜਾ ਆ ਜ਼ਬਰਦਸਤੀ ਇਸ ਢੇਰਾਂ ਨੂੰ ਚੁਕਾਇਆ ਜਾ ਰਿਹਾ ਹੈ। ਪਰ ਉੱਥੇ ਹੀ ਸਰਪੰਚ ਦਾ ਕਹਿਣਾ ਹੈਗਾ ਵੀ ਇਹ ਜਿਹੜਾ ਹੈ ਢੇਰ ਚੁਕਾਉਣ ਲਈ ਜਿਹੜਾ ਮੇਰੇ ਵੱਲੋਂ ਮਤਾ ਪਾਇਆ ਗਿਆ ਹੈ, ਪੈਸੇ ਵੀ ਜਮ੍ਹਾਂ ਕਰਵਾਏ ਗਏ ਹਨ, ਪਰ ਫਿਰ ਵੀ ਜਿਹੜਾ ਆ ਮੇਰੇ ਕੋਈ ਵੀ ਕੰਮ ਹੋਵੇ, ਮੇਰੇ ਕੰਮ ਦੇ ਵਿੱਚ ਜਿਹੜਾ ਹੈ ਕੁਝ ਜਿਹੜੀ ਦੂਸਰੀ ਪਾਰਟੀ ਦੇ ਨੌਜਵਾਨ ਸਨ, ਉਹਨਾਂ ਵੱਲੋਂ ਜਿਹੜਾ ਆ ਕੰਮ ਦੇ ਵਿੱਚ ਵਿਘਨ ਪਾ ਕੇ ਮੇਰੇ ਕੰਮ ਦੇ ਵਿੱਚ ਰੁਕਾਵਟਾਂ ਜਿਹੜੀਆਂ ਪੈਦਾ ਕੀਤੀਆਂ ਜਾ ਰਹੀਆਂ ਹਨ। ਤੁਸੀਂ ਇਹ ਤਸਵੀਰਾਂ ਇੱਕ ਸਾਈਡ ਦੇਖ ਸਕਦੇ ਹੋ ਵੀ ਉੱਥੇ ਕਿਸ ਤਰ੍ਹਾਂ ਢੇਰੇ ਦੇ ਜਿਹੜੇ ਲੱਗੇ ਹਨ, ਕੂੜਾ ਕਰਕਟ ਦੇ ਢੇਰ ਲੱਗੇ ਹਨ। ਜੇ ਗੱਲ ਕਰੀਏ ਤਾਂ ਅੱਜ ਕੱਲ੍ਹ ਬਰਸਾਤਾਂ ਦਾ ਮੌਸਮ ਹੈਗਾ, ਸਫਾਈ ਵੀ ਜ਼ਰੂਰੀ ਹੈ। ਇਸ ਸੰਬੰਧੀ ਗੱਲ ਕਰੀਏ ਜਿਨ੍ਹਾਂ ਤੇ ਜਿਹੜਾ ਆ ਦੂਸਰੀ ਪਾਰਟੀ ਦੇ ਆਰੋਪ ਲਗਾਏ ਗਏ ਹਨ ਸਰਪੰਚ ਵੱਲੋਂ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਵੱਲੋਂ ਸਾਰੇ ਹੀ ਆਰੋਪਾਂ ਨੂੰ ਨਕਾਰਦੇ ਹੋਏ ਜਿਹੜੀ ਗੱਲਬਾਤ ਕੀਤੀ ਹੈ ਮੀਡੀਆ ਨਾਲ, ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK News।
ਤੋਂ ਸਟਾਰਟ ਕਰੋ ਜਿੱਥੇ ਤੁਸੀਂ ਸਟਾਰਟ ਕੀਤਾ ਕਿ ਇੱਕ ਮਿੰਟ।
ਕੋਈ ਨਹੀਂ, ਕੋਈ ਨਹੀਂ। ਹਾਂਜੀ ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਹੈ? ਕਾਫੀ ਜਿਹੜਾ ਪਿੰਡ 'ਚ ਰੌਲਾ ਪਾਇਆ।
ਸਭ ਤੋਂ ਪਹਿਲੇ ਮੈਂ ਪ੍ਰੈਸ ਵੀਰਾਂ ਦਾ thanks ਕਰਦਾ, ਜਿਹੜੇ ਵੀ ਪਿੰਡਾਂ ਦੇ ਵਿੱਚ ਸਾਡੇ ਹਾਲਾਤ ਪੈਦਾ ਹੁੰਦੇ ਆ ਜਾਂ ਕੋਈ ਕਿਸੇ ਨਾਲ ਮਾੜੀ ਘਟਨਾ ਹੁੰਦੀ ਆ, ਉਹ ਜਿਹੜੇ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਆ ਜਾਂ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਸਭ ਤੋਂ ਪਹਿਲੇ ਤੁਹਾਡਾ thanks ਕਰਦਾ। ਔਰ ਮੈਂ ਪਿੰਡ ਕੋਟਲੀ ਮੁਗਲਾ ਤੋਂ ਸਰਪੰਚ ਡਾਕਟਰ ਸੋਹਣ ਲਾਲ ਸੋਨੀ, ਜਿਹੜਾ ਕਿ ਇੱਕ ਪਿੰਡ ਦੇ ਵਿੱਚ ਅਸੀਂ 8 ਤੋਂ 10 ਦਿਨ ਪਹਿਲੇ ਇੱਕ ਮਤਾ ਪਾਸ ਕੀਤਾ ਸੀਗਾ, ਤੇ ਕਿਉਂਕਿ ਕੋਈ ਵੀ ਕੰਮ ਹੁੰਦਾ ਪ੍ਰੋਸੈਸਿੰਗ ਦੇ ਵਿੱਚ ਹੁੰਦਾ, ਉਹਦੇ ਵਿੱਚ ਅਸੀਂ ਮਤਾ ਪਾਸ ਕੀਤਾ ਸੀ 14,000 ਦੀ ਅਮਾਉਂਟ ਦੇ ਵਿੱਚ, ਜਿਹੜਾ ਵੀ ਸਾਡੇ ਕੂੜੇ ਕਰਕਟ ਜਿਹੜਾ ਸਾਰਾ ਜਿਹੜਾ JCB ਨੂੰ ਔਰ ਉਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਸਾਡੇ ਪਿੰਡ ਦੇ ਢੇਰ ਨੇ ਉਹ ਚੁਕਾਏ ਜਾਣ। ਜਦ ਕਿ ਦੂਸਰੀ ਪਾਰਟੀ ਵਾਲਿਆਂ ਨੇ ਉਸ ਗੱਲ ਨੂੰ ਮਤਲਬ ਚਲੋ ਪਤਾ ਚੱਲ ਗਿਆ ਉਹਨਾਂ ਨੂੰ ਵੀ ਇਹ ਢੇਰ ਚੁਕਾਉਣ ਲੱਗੇ। ਇਹਨਾਂ ਨੇ ਕਿ 2 ਦਿਨ ਪਹਿਲੇ ਇੱਕ ਢੇਰ ਚੁਕਾ ਤਾ, ਅੱਜ ਫਿਰ ਇਹਨਾਂ ਨੇ ਆ ਕੇ ਤੇ JCB ਖੜ੍ਹੀ ਕਰਤੀ ਤੇ ਨਾਲ ਦੋ ਟਿੱਪਰਾਂ ਖੜ੍ਹੀਆਂ ਕਰ ਦਿੱਤੀਆਂ। ਮੈਂ ਮਨਾ ਕੀਤਾ ਵੀ ਅੱਜ ਦਾ ਦਿਨ ਰੁਕ ਜਾਓ, ਮੈਂ ਕੱਲ੍ਹ ਚੁਕਾ ਰਿਹਾ। ਇਹ ਕਹਿੰਦੇ ਵੀ ਅਸੀਂ ਤੁਹਾਨੂੰ ਦੱਸਣੇ ਅੱਜ ਹੀ ਚੁਕਾ ਕੇ। ਮੈਨੂੰ ਮਤਲਬ ਧਮਕੀ ਦਿੱਤੀ ਗਈ।
ਇਹ ਤਿੰਨ ਤੋਂ ਚਾਰ ਬੰਦੇ ਸੀਗੇ ਔਰ ਮੈਂ ਇਹੋ ਚੀਜ਼ ਮੈਂ ਤੁਹਾਡੇ ਸਾਹਮਣੇ ਮੈਂ ਰੱਖਣਾ ਚਾਹੁੰਦਾ ਕਿ ਕੱਲ੍ਹ ਨੂੰ ਮੇਰੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਕੋਈ ਹਾਲਾਤ ਪੈਦਾ ਹੋ ਜਾਂਦੇ ਆ ਜਾਂ ਕੋਈ ਮਾੜੀ ਘਟਨਾ ਹੁੰਦੀ ਆ, ਇਹ ਬੰਦੇ ਜ਼ਿੰਮੇਵਾਰ ਹੋਣਗੇ। ਜਦ ਕਿ ਪਿੰਡ ਦੀ ਬਹੁਤ ਵਧੀਆ ਸ਼ਾਂਤੀਪੂਰਵਕ ਪਿੰਡ ਦੀ ਮਾਹੌਲ ਚੱਲ ਰਿਹਾ ਔਰ ਇਹਨਾਂ ਨੇ ਪੂਰੀ ਮੇਰੇ ਨਾਲ ਧੱਕੇਸ਼ਾਹੀ, 40-50 ਬੰਦੇ ਆਏ ਦੇ ਸੀਗੇ ਔਰ ਮੇਰੇ ਇੱਕ ਦੋ ਮੈਂਬਰ ਸੀਗੇ, ਮੈਂ ਫੋਨ ਕਰਕੇ ਬੁਲਾਇਆ ਵੀ ਮੈਂ ਪਿੰਡ ਦਾ ਕੂੜਾ ਜਿਹੜਾ ਆਪਾਂ ਇਹਨਾਂ ਨੂੰ ਮਨਾ ਕੀਤਾ। ਫਿਰ ਇਹਨਾਂ ਨੇ ਮੁਲਾਜ਼ਮ ਵੀ ਬੁਲਾਏ ਨੇ, ਮੁਲਾਜ਼ਮਾਂ ਨਾਲ ਵੀ ਮੈਂ ਵਾਰਤਾ ਕੀਤੀ ਆ, ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਚਲੋ ਜੇ ਆ ਗਏ ਨੇ ਤੇ ਚੁਕਾ ਲਓ ਤੁਸੀਂ। ਫਿਰ ਮੈਂ ਮੁਲਾਜ਼ਮਾਂ ਦੇ ਕਹਿਣ ਦੇ ਉੱਤੇ ਮੈਂ ਚਲੋ ਠੀਕ ਆ, ਪਿੰਡ ਦਾ ਹੀ ਕੰਮ ਆ। ਜਦ ਕਿ ਮੈਂ ਪੈਸੇ ਉਹ JCB ਵਾਲੇ ਨੂੰ ਵੀ ਦੇ ਚੁੱਕਾ ਔਰ ਟਰਾਲੀਆਂ ਵਾਲੇ ਨੂੰ ਵੀ ਮੈਂ ਚੈੱਕ ਕੱਟ ਕੇ ਦੇ ਚੁੱਕਾ। ਮੇਰਾ ਤੁਸੀਂ ਚੈੱਕ ਜਿਹੜਾ ਉਹ ਵੀ ਚੈੱਕ ਕਰ ਸਕਦੇ ਹੋ, ਮੇਰਾ ਮਤਾ ਵੀ ਜਿਹੜਾ ਉਹ ਚੈੱਕ ਕਰ ਸਕਦੇ ਹੋ। ਫਿਰ ਮੈਂ ਦੁਬਾਰਾ ਬੇਨਤੀ ਕਰਦਾ ਵੀ ਮੇਰੇ ਪਿੰਡ ਦੇ ਵਿੱਚ ਅਗਰ ਕੋਈ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਂਦੇ ਆ ਤੇ ਇਹ ਬੰਦੇ ਜ਼ਿੰਮੇਵਾਰ ਹੋਣਗੇ।
ਆਰੋਪ ਲਗਾ ਰਹੇ ਹੋ, ਕੌਣ ਹੈਗੇ ਉਹ ਲੋਕ ਜਿਨ੍ਹਾਂ ਤੇ ਤੁਸੀਂ ਆਰੋਪ ਲਗਾ?
ਉਹ ਆਮ ਆਦਮੀ ਪਾਰਟੀ ਦੇ ਬੰਦੇ, ਇੱਕ ਜੋਨੀ ਆ ਜੀ, ਇੱਕ ਰਿੰਕੂ ਆ ਜਿਹੜਾ, ਮਤਲਬ ਉਹਨਾਂ ਨੂੰ ਇਹ ਵੀ ਉਹਨਾਂ ਦੇ ਪ੍ਰੈਸ਼ਰ ਥੱਲੇ ਹੀ ਸਾਰੇ ਬੰਦੇ ਆ ਰਹੇ ਨੇ। ਹਾਂਜੀ, ਇਹਨਾਂ ਬੰਦਿਆਂ ਨੇ ਮੇਰੇ ਤੇ ਪੂਰਾ ਪ੍ਰੈਸ਼ਰ ਪਾਇਆ ਕਿ ਅਸੀਂ ਅੱਜ ਹੀ ਤੁਹਾਨੂੰ ਕਰਾ ਕੇ ਦੱਸਣੇ ਆ, ਜਦ ਕਿ ਇਹ ਸਾਰੀ ਜ਼ਿੰਮੇਵਾਰੀ ਸਰਪੰਚ ਦੀ ਹੁੰਦੀ ਹੈ ਪਿੰਡ ਦੀ ਸਾਫ਼ ਸਫਾਈ ਦੀ, ਕਿਉਂਕਿ ਮੈਂ ਵੀ ਕਿਸੇ ਨੂੰ ਕੱਲ੍ਹ ਨੂੰ ਜਵਾਬ ਦੇਣਾ। ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੱਦੇਨਜ਼ਰ ਰੱਖ ਕੇ ਹੋਏ ਮੈਂ ਲਾਈਵ ਹੋਇਆ ਸੀਗਾ, ਕਿਉਂਕਿ ਮੈਨੂੰ ਖਤਰਾ ਹੋ ਗਿਆ ਸੀਗਾ ਕਿ ਮੈਂ ਕੱਲ੍ਹ ਨੂੰ ਮੇਰੇ ਨਾਲ ਕੋਈ ਵਾਰਦਾਤ ਨਾ ਹੋ ਜਾਏ, ਕਿਉਂਕਿ ਸਾਰੇ ਬੰਦੇ ਇਕੱਠੇ ਹੋ ਕੇ ਆ ਗਏ। ਮੈਂ ਮਨਾ ਵੀ ਕੀਤਾ, ਪਰ ਫਿਰ ਵੀ ਮੇਰੇ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਫੋਨ ਕਰਕੇ ਇਹਨਾਂ ਨੇ ਤੇ ਮੁਲਾਜ਼ਮ ਬੁਲਾਏ ਨੇ। ਮੁਲਾਜ਼ਮ ਬੁਲਾ ਕੇ, ਚਲੋ ਮੁਲਾਜ਼ਮ ਆਪਾਂ ਕਰਾਂ, ਉਹਨਾਂ ਦਾ ਵੀ thanks ਕਰਦੇ ਹਾਂ, ਉਹਨਾਂ ਨੇ ਵੀ ਡਿਊਟੀ ਕਰਨੀ ਹੁੰਦੀ ਆ, ਪਰ ਉਹਨਾਂ ਨੇ ਮੈਨੂੰ ਕਿਹਾ ਵੀ ਚਲੋ ਜੇ ਇਸ ਤਰ੍ਹਾਂ ਦੇ ਹਾਲਾਤ ਆ ਤੇ ਸਫਾਈ ਪਿੰਡ ਦੀ ਆ। ਮੈਂ ਉਹਨਾਂ ਨੂੰ ਦੱਸ ਦਿੱਤਾ ਵੀ ਇਹ ਜਿਹੜਾ ਖਰਚਾ ਫਿਰ ਮੈਂ ਕਿਸ ਤਰ੍ਹਾਂ ਮੈਂ ਕਰਾਂਗਾ। ਉਹ ਕਹਿੰਦੇ ਕੋਈ ਨਹੀਂ, ਉਹ ਸਾਡੀ ਆਪਣੀ ਸੈਕਟਰੀ ਸਾਹਿਬ ਨਾਲ ਵੀ ਗੱਲ ਹੋ ਗਈ ਆ। ਮੈਂ thanks ਕਰਦਾ ਤੁਹਾਡਾ, ਜਿਹੜੀ ਮੇਰੀ ਗੱਲ ਨੂੰ ਤੁਸੀਂ ਲੋਕਾਂ ਦੇ ਵਿੱਚ ਪਹੁੰਚਾਓਗੇ, ਪ੍ਰਸ਼ਾਸਨ ਤੱਕ ਪਹੁੰਚਾਓਗੇ। Thanks.
Sir, ਕੀ ਨਾਂ ਹੈਗਾ, ਕੀ ਮਸਲਾ ਹੈਗਾ ਇਹਦਾ?
ਮੇਰਾ ਨਾਮ ਰਾਕੇਸ਼ ਕੁਮਾਰ ਕੋਟਲੀ ਹੈ ਜੀ। ਤੇ ਇਹ ਮਸਲਾ ਜਿਹੜਾ ਹੈਗਾ ਜੀ, ਇਹ ਸਫਾਈ ਦਾ ਮਸਲਾ ਜੀ। ਦੇਖਿਆ ਜਾਏ, ਸਵਸਥ ਭਾਰਤ ਅਭਿਆਨ ਚਲਾਇਆ ਸੀ ਸਾਡੇ ਪ੍ਰਧਾਨ ਮੰਤਰੀ ਨੇ। ਸਾਡੇ ਪਿੰਡ ਦੇ ਇਹ ਦੋਨਾਂ ਸਾਈਡਾਂ ਤੇ, ਕੋਟਲੀ ਸਾਈਡ ਤੋਂ ਇੱਧਰੋਂ ਜਾਂਦੇ ਤੇ ਭੋਏ ਸਾਈਡ ਤੋਂ ਉੱਧਰੋਂ, ਦੋਨਾਂ ਪਾਸੇ ਬਹੁਤ ਵੱਡੇ ਵੱਡੇ ਢੇਰ ਲੱਗੇ। ਤੁਸੀਂ ਵੀ ਇੱਥੋਂ ਕਈ ਵਾਰੀ ਕ੍ਰਾਸ ਹੋਇਆ, ਤੁਹਾਨੂੰ ਵੀ ਪਤਾ ਲੱਗਿਆ ਹੋਣਾ। ਦੋਨਾਂ ਸਾਈਡ ਤੇ ਹੈਗੇ ਨੇ ਢੇਰ, ਬਹੁਤ ਵੱਡੇ ਵੱਡੇ ਸੀ। ਉਸ ਤੋਂ ਇਲਾਵਾ ਸੁੱਕੇ ਹੋਏ ਦਰਖਤ ਹੀ ਘੱਟੋ ਜਿਹੜੇ ਹੈਗੇ ਸੀ, ਉਹ ਵੀ ਜਿਹੜੇ ਰੁੱਖ ਹੈਗੇ ਸੀ, ਘੱਟੋ ਘੱਟ ਕੋਈ 10-15 ਰੁੱਖ ਸੀ ਜਿਹੜੇ ਹਵਾ 'ਚ ਲਟਕ ਰਹੇ ਸੀ, ਉਹ ਵੀ ਇੱਕ ਦੁਰਘਟਨਾ ਦਾ ਕਾਰਨ ਬਣ ਸਕਦੇ ਸੀ। ਮੰਤਰੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਇੱਕ ਤਾਂ ਉਹ ਰੁੱਖਾਂ ਦਾ ਕੰਮ ਕਰਵਾਓ, ਕਿਉਂਕਿ ਉਹ ਦੁਰਘਟਨਾ ਕੋਈ ਰਾਹਗੀਰੀ ਤੇ ਕੋਈ ਆਉਣ ਜਾਣ ਵਾਲੇ, ਕਈ ਇੱਥੋਂ ਗੁਜ਼ਰਦੇ ਹੈਗੇ ਨੇ, ਕਿਸੇ ਤੇ ਡਿੱਗ ਗਿਆ, ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਹੋਏਗਾ? ਤੇ ਮੰਤਰੀ ਸਾਹਿਬ ਨੇ ਸਾਡੀ ਪਹਿਲੀ ਕਾਲ ਤੇ ਹੀ ਉਹ ਜਿਹੜੇ ਦਰਖਤ ਸੀ ਉਹ ਕਟਾ ਦਿੱਤੇ ਸੁੱਕੇ, ਉੱਥੇ ਕੱਟੇ ਹੋਏ ਨੇ। ਉਸ ਤੋਂ ਬਾਅਦ ਅਸੀਂ ਦੂਜੀ ਰਿਕੁਐਸਟ ਕੀਤੀ ਕਿ ਸਰ, ਤੁਸੀਂ ਰੁੱਖ ਤਾਂ ਕਟਾ ਦਿੱਤੇ ਨੇ, ਪਰ ਸਾਡੇ ਦੋਵਾਂ ਤਰਫ ਤੇ ਨਾ ਬਹੁਤ ਗੰਦ ਹੈਗਾ।
ਤੇ ਜੇ ਤੁਸੀਂ ਇਹ ਵੀ ਕਰਵਾ ਦਿਓ ਤਾਂ ਇਹ ਵੀ ਭਲਾ ਹੀ ਹੈ ਪਿੰਡ ਦਾ, ਕਿਉਂਕਿ ਲੋਕਾਂ ਨੂੰ ਆਉਂਦੇ ਜਾਂਦੇ ਬਹੁਤ ਤਕਲੀਫ ਹੈਗੀ ਹੈ, ਸਮੈਲ ਆਉਂਦੀ ਹੈ, ਕੀੜੇ ਮਕੌੜੇ ਪੈਦਾ ਹੁੰਦੇ ਦੇ ਨੇ, ਕਈ ਤਰ੍ਹਾਂ ਦੀ ਬਿਮਾਰੀਆਂ ਪੈਦਾ ਹੁੰਦੀਆਂ ਨੇ। ਤਾਂ ਮੰਤਰੀ ਸਾਹਿਬ ਨੇ ਕਿਹਾ ਵੀ ਚਲੋ ਠੀਕ ਹੈ। ਮੈਂ ਕਹਿੰਦਾ ਤੁਹਾਡੇ ਸਰਪੰਚ ਸਾਹਿਬ ਨੇ ਨਹੀਂ ਇਹ ਮਤਲਬ, ਮੈਂ ਕਿਹਾ ਵੀ ਸਰਪੰਚ ਸਾਹਿਬ ਨੂੰ 8 ਮਹੀਨੇ ਹੋ ਗਏ ਨੇ, ਇੱਥੋਂ ਹੀ ਰੋਜ਼ ਹੀ ਗੁਜ਼ਰਦੇ ਨੇ, ਇੱਥੋਂ ਹੀ ਨਿਕਲਦੇ ਨੇ, ਉਹਦੀ ਦੁਕਾਨ ਦੇ ਨਾਲ ਹੀ ਢੇਰ ਹੈ, ਕੋਈ ਜ਼ਿਆਦਾ ਦੂਰ ਵੀ ਨਹੀਂ ਹੈਗਾ, ਉਹਨੂੰ ਦਿਖਾਈ ਦਿੰਦਾ ਰੋਜ਼ ਹੀ, ਬਟ ਉਹਨੇ ਇੱਕ ਵਾਰੀ ਵੀ ਇਹਦੇ ਉੱਪਰ ਕੋਈ ਐਕਸ਼ਨ ਨਹੀਂ ਲਿਆ। ਠੀਕ ਹੈ ਜੀ। ਉਹਨਾਂ ਕਿਹਾ ਵੀ ਚਲੋ ਅਸੀਂ ਭੇਜ ਦਿੰਦੇ ਹਾਂ ਬੰਦੇ। ਉਹਨਾਂ ਨੇ ਇੱਕ ਟਿੱਪਰ, ਦੋ ਟਿੱਪਰਾਂ ਨਾਲ ਜੇਸੀਬੀ ਭੇਜਤੀ, ਢੇਰ ਉਧਰੋਂ ਚੁਕਾਤਾ, ਢੇਰ ਚੁਕਾਤਾ। ਉਹਦੇ ਬਾਅਦ ਇੱਕ ਕਵਰਿੰਗ ਤੁਹਾਡੇ ਵਰਗੇ ਮੀਡੀਆ ਆਇਆ, ਉਹਨਾਂ ਕਵਰਿੰਗ ਲਈ, ਅਸੀਂ ਉਹਨਾਂ ਨੂੰ ਕਵਰਿੰਗ ਦਿੱਤੀ ਹੈਗੀ ਹੈ। ਮੰਤਰੀ ਸਾਹਿਬ ਦਾ ਧੰਨਵਾਦ ਕੀਤਾ, ਕਿਉਂਕਿ ਉਹ ਧੰਨਵਾਦ ਦੇ ਕਾਬਲ ਹੈਗੇ ਨੇ, ਜਿਨ੍ਹਾਂ ਨੇ ਪਿੰਡ ਦੇ ਵਿਕਾਸ ਵਾਸਤੇ ਚੰਗੇ ਕੰਮ ਵਾਸਤੇ ਮਦਦ ਕੀਤੀ ਹੈ, ਤਾਂ ਅਸੀਂ ਉਹਦਾ ਧੰਨਵਾਦ ਸਾਡਾ ਬਣਦਾ ਹੀ ਕੀਤਾ। ਬਸ ਉਹ ਜਿਹੜਾ ਵੀਡੀਓ ਆ ਉਹੀ ਇਹਨਾਂ ਦੇ ਲਈ ਇੱਕ ਜੈਲਸੀ ਦਾ ਕਾਰਨ ਬਣ ਗਿਆ, ਇੱਕ ਰਾਜਨੀਤੀ ਦਾ ਕਾਰਨ ਬਣ ਗਿਆ ਕਿ ਉਹਨਾਂ ਨੂੰ ਕਿਉਂ ਤੁਸੀਂ ਵੀਡੀਓ ਕਿਉਂ ਬਣਾਈ ਇੱਥੇ।
ਪਰ ਸਰਪੰਚ ਸਾਹਿਬ ਦਾ ਵੀ ਕਹਿਣਾ ਹੈਗਾ ਕਿ ਇਹ ਹੀ ਮਤਾ ਪਾਸ ਕੀਤੇ ਦਾ, ਇਹਦੇ ਬਿੱਲ ਬਟੂ ਚ ਕੀ ਆ।
ਪਰ ਨਹੀਂ, ਪਰ ਇੱਕ ਗੱਲ ਹੈਗੀ ਆ, ਜੇ ਮਤਾ ਪਾਸ ਕੀਤਾ ਹੁੰਦਾ, ਜਦੋਂ ਅਸੀਂ ਉਹ ਢੇਰ ਚੁਕਾਇਆ ਹੈਗਾ ਪਹਿਲਾਂ, ਉਹਦੇ ਬਾਅਦ ਸ਼ਨੀਵਾਰ, ਐਤਵਾਰ ਤੇ ਇਹ ਮਤਲਬ ਸੋਮਵਾਰ, ਅੱਜ ਮੰਗਲਵਾਰ ਹੈਗਾ, ਤੁਸੀਂ ਮੈਨੂੰ ਆ ਕੇ ਮਿਲਦੇ। ਇਹਨਾਂ ਦਾ ਇੱਕ ਹੈਗਾ ਆ ਮੈਂਬਰ ਹੈਗਾ ਨਰੇਸ਼ ਕੁਮਾਰ ਜੀ, ਉਦੋਂ ਮੈਨੂੰ ਉਹ ਮਤਲਬ ਸੰਡੇ ਨੂੰ ਮੈਨੂੰ ਮਿਲਿਆ ਹੈਗਾ, ਸ਼ਨੀਵਾਰ ਹੀ ਮਿਲਿਆ, ਰਾਤ ਨੂੰ ਮਿਲਿਆ ਹੈਗਾ। ਮੈਂ ਉਹਦੇ ਨਾਲ ਗੱਲ ਕੀਤੀ, ਮੈਂ ਭਾਈ ਉਹ ਢੇਰ ਚੁਕਾਤਾ ਤੇ ਹੁਣ ਇਹ ਢੇਰ ਚੁਕਾਉਣੇ ਨੇ। ਨਰੇਸ਼ ਕੁਮਾਰ ਜੀ ਹੈਗੇ ਨੇ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਜੋ ਨਹੀਂ ਬਹੁਤ ਵਧੀਆ ਕੰਮ ਕਰੇ ਕਰਨਾ, ਅੱਛਾ ਕੰਮ ਹੈਗਾ, ਸਫਾਈ ਹੋਏਗੀ, ਚੰਗਾ ਕੰਮ ਹੋ ਗਿਆ। ਅਗਰ ਮਤਾ ਪੈਦਾ ਹੁੰਦਾ, ਉਹ ਇਹਨਾਂ ਦਾ ਖਾਸ ਬੰਦਾ, ਉਸ ਬੰਦੇ ਦੇ ਵੀ ਸਾਈਨ ਮਤੇ ਦੇ ਹੋਏ ਦੇ ਹੋਣੇ, ਜੇ ਕੱਢੋਗੇ ਨਾ ਨਿਕਲੇਗਾ ਸਾਈਨ। ਉਹ ਬੰਦਾ ਮੈਨੂੰ ਕਹਿ ਨਹੀਂ ਸਕਦਾ ਕਿ ਯਾਰ ਉਹਦੇ ਤੇ ਤੁਸੀਂ ਕਰਵਾ ਲਿਆ ਕੰਮ, ਪਰ ਅਸੀਂ ਤੇ ਮਤਾ ਪਾਇਆ ਦਾ, ਤੁਸੀਂ ਇੱਧਰ ਕੰਮ ਨਾ ਕਰਵਾਇਓ, ਇਹਨੂੰ ਛੱਡ ਦਿਓ।
ਸਰਪੰਚ ਸਾਹਿਬ ਕਹਿ ਰਹੇ ਮੇਰੇ ਕੰਮਾਂ 'ਚ ਦਖਲਅੰਦਾਜ਼ੀ ਕੀਤੀ ਜਾ ਰਹੀ ਤੁਹਾਡੇ ਵੱਲੋਂ।
ਮੈਂ ਕਿਸ ਕੰਮ 'ਚ ਦਖਲਅੰਦਾਜ਼ੀ ਕੀਤੀ ਹੈ? ਇੱਕ ਕੰਮ ਦਿਖਾ ਦਿਓ ਕਿ ਮੈਂ ਇਸ ਕੰਮ 'ਚ ਆ ਕੇ ਦਖਲਅੰਦਾਜ਼ੀ ਕੀਤੀ ਹੈ। ਇਹ ਢੇਰ ਨਹੀਂ ਚੁਕੋਏ, ਅਸੀਂ ਰਿਕੁਐਸਟ ਕੀਤੀ ਮੰਤਰੀ ਸਾਹਿਬ ਨੂੰ ਆਏ। ਅੱਜ ਮੰਤਰੀ ਸਾਹਿਬ ਨੂੰ ਅੱਜ ਫਿਰ ਉਹਨਾਂ ਨੇ ਭੇਜੇ, ਦੋ ਟਿੱਪਰਾਂ ਭੇਜੀਆਂ, ਨਾਲ ਭੇਜੀ ਜੇਸੀਬੀ। ਜਦੋਂ ਚੁੱਕਣ ਆਏ ਤੇ ਇਹਨਾਂ ਨੇ ਮਨਾ ਕਰਤਾ ਵੀ ਇਹ ਨਹੀਂ ਚੁੱਕਣਾ ਜੀ। ਮੈਂ ਕਿਹਾ ਕਾਰਨ? ਕਹਿੰਦੇ ਨਹੀਂ ਚੁੱਕਣ ਦੇਣਾ ਸੀ ਜੀ। ਮੈਂ ਕਿਹਾ ਕਾਰਨ ਦੱਸੋ ਯਾਰ, ਚੁੱਕਣ ਕਿਉਂ ਨਹੀਂ ਦੇਣਾ, ਪਿੰਡ ਦੀ ਸਫਾਈ ਹੋਣ ਡਈ ਹੈ। ਨਹੀਂ ਜੀ, ਅਸੀਂ ਨਹੀਂ ਹੋਣ ਦੇਣੀ, ਨਹੀਂ ਹੋਣ ਦੇਣੀ। ਮਤਲਬ ਇਹਦਾ ਇਹ ਲਵਾ ਅਸਾਂ ਦੂਸਰਾ ਲਫ਼ਜ਼ ਲਾਜ ਹੈ ਕਿ ਅਸੀਂ ਮਤਾ ਪਾਏ ਦਾ। ਫਿਰ ਮੈਂ ਉਹਨੂੰ ਕਿਹਾ ਕਿ ਮਤਾ ਕਿੱਥੇ ਆ?